Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। Bollywood ਦੀ ਨਾਮੀ ਗ੍ਰਾਮੀ ਅਦਾਕਾਰਾ archana puran singh shooting ਦੌਰਾਨ ਹਾਦਸੇ ਦਾ ਸ਼ਿਕਾਰ ਹੋ ਗਈ। ਤੁਹਾਨੂੰ ਦੱਸ ਦਈਏ ਕਿ ਰਾਜਕੁਮਾਰ ਰਾਓ ਦੀ ਫਿਲਮ ਦੇ shooting ਕਰ ਰਹੇ ਸਨ, ਇਸ ਦੌਰਾਨ ਉਹ ਹਾਦਸੇ ਦਾ ਸ਼ਿਕਾਰ ਹੋਏ ਨੇ, ਉਹਨਾਂ ਦੇ ਸੱਟ ਲੱਗੀ ਹੈ। ਇਸ ਤੋਂ ਬਾਅਦ ਤੁਰੰਤ ਉਹਨਾਂ ਨੂੰ ਹਸਪੀਟਲ ਦੇ ਵਿੱਚ ਲਿਜਾਇਆ ਗਿਆ। ਨਾਨਾਵਤੀ ਮੈਕਸ ਸੁਪਰ ਸਪੈਸ਼ਲਿਟੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ। ਇਸ ਦੀ ਇੱਕ ਵੀਡੀਓ ਵੀ ਹੈ ਜਿਹੜੀ archana puran singh ਵੱਲੋਂ ਵਲੌਗ ਦੇ ਰੂਪ ਦੇ ਵਿੱਚ ਸਾਂਝੀ ਕੀਤੀ ਗਈ ਹੈ। ਜਦੋਂ ਇਸ ਘਟਨਾ ਦਾ ਪਤਾ ਲੱਗਦਾ ਹੈ ਤਾਂ ਉਹਨਾਂ ਦਾ ਜਿਹੜਾ ਪਰਿਵਾਰ ਆ ਭਾਵੁਕ ਹੋ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ archana puran singh ਦੇ ਫ੍ਰੈਕਚਰ ਹੋਇਆ ਕੂਹਣੀ ਤੇ ਜਿਹੜੀ ਉਹਨਾਂ ਦੀ shooting ਦੇ ਦੌਰਾਨ ਜਿਹੜੀ ਸੱਟ ਲੱਗਦੀ ਹੈ। ਵੀਡੀਓ ਦੇ ਵਿੱਚ Instagram ਤੇ ਉਹਨਾਂ ਨੇ ਇੱਕ ਵੀਡੀਓ ਸਾਂਝਾ ਕੀਤਾ, ਜਿਸ ਦੇ ਵਿੱਚ ਦਿਖਾਇਆ ਗਿਆ ਕਿ shooting ਚੱਲ ਰਹੀ ਹੁੰਦੀ ਹੈ ਤੇ ਅਚਾਨਕ ਹੀ archana puran singh ਦੇ ਚੀਕਣ ਦੀ ਆਵਾਜ਼ ਹੈ ਜਿਹੜੀ ਸੁਣਾਈ ਦਿੰਦੀ ਹੈ। ਫਿਰ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਜਦੋਂ ਅਰਚਨਾ ਦੇ ਬੇਟੇ ਨੂੰ ਉਸ ਦੇ accident ਅਤੇ surgery ਬਾਰੇ ਪਤਾ ਲੱਗਦਾ ਹੈ ਤਾਂ ਉਹ ਭਾਵੁਕ ਹੋ ਜਾਂਦਾ ਹੈ। ਵੀਡੀਓ ਵਿੱਚ ਇਹ ਵੀ ਦਿਖਾਇਆ ਗਿਆ ਕਿ ਉਹਨਾਂ ਦਾ ਪਤੀ ਪਰਮੀਤ ਦੱਸਦਾ ਹੈ ਕਿ ਅੱਜ ਅਰਚਨਾ ਦਾ accident ਹੋਇਆ ਸੀ, ਕੱਲ ਉਸ ਦਾ ਜਿਹੜਾ operation ਵੀ ਜਿਹੜਾ ਹੈਗਾ, ਤਾਂ ਤੁਹਾਨੂੰ ਦੱਸਦੀ ਕਿ operation ਵੀ ਹੋਇਆ ਤੇ ਉਸ ਤੋਂ ਬਾਅਦ ਅਰਚਨਾ ਦੱਸਦੀ ਕਿ ਉਸਦੇ ਹੱਥ ਤੇ ਜਿਹੜੀ ਸੋਜ ਹੁਣ ਘਟ ਗਈ ਹੈ, ਪਹਿਲਾਂ ਬਹੁਤ ਜ਼ਿਆਦਾ ਸੀ। ਤੇ ਨਾਲ ਹੀ ਵੀਡੀਓ ਦੇ ਕੈਪਸ਼ਨ ਦੇ ਵਿੱਚ ਵੀ ਅਰਚਨਾ ਵੱਲੋਂ ਇਹ ਗੱਲ ਸਾਂਝੀ ਕੀਤੀ ਗਈ ਹੈ ਕਿ ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ, ਮੈਂ ਇਸ ਗੱਲ ਤੇ ਵਿਸ਼ਵਾਸ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਮੈਂ ਠੀਕ ਹਾਂ ਅਤੇ ਪੋਜ਼ਿਟਿਵ ਰਹਿਣ ਦੀ ਕੋਸ਼ਿਸ਼ ਕਰ ਰਹੀ ਹਾਂ। ਤਾਂ ਤੁਹਾਨੂੰ ਦੱਸਦੀ ਕਿ bollywood ਤੋਂ ਵੱਡੀ ਖਬਰ ਇਹ ਸਾਂਝੀ ਕਰ ਰਹੇ ਹਾਂ ਕਿ ਨਾਮੀ ਗ੍ਰਾਮੀ ਅਦਾਕਾਰਾ archana puran singh ਦੇ shooting ਦੌਰਾਨ ਸੱਟ ਲੱਗੀ ਹੈ, ਕੂਹਣੀ ਤੇ ਸੱਟ ਲੱਗੀ ਹੈ, ਫ੍ਰੈਕਚਰ ਹੋਇਆ ਹੈ, ਹਸਪਤਾਲ ਦੇ ਵਿੱਚ ਲਿਜਾਇਆ ਗਿਆ ਜਿੱਥੇ ਉਹਨਾਂ ਦੀ surgery ਕੀਤੀ ਗਈ ਆ। ਵੀਡੀਓ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਸੋਜ ਪਹਿਲਾਂ ਬਹੁਤ ਜ਼ਿਆਦਾ ਸੀ, ਚਿਹਰੇ ਤੇ ਵੀ ਕੁਝ ਨਿਸ਼ਾਨ ਸਨ, ਪਰ ਹੁਣ ਜਿਹੜੀ ਸੋਜ ਹੈ ਘਟ ਗਈ ਹੈ। ਤਾਂ ਵੀਡੀਓ ਨੇ bollywood ਦੇ ਵਿੱਚ ਜਿਹੜੀ ਚਰਚਾ ਛੇੜ ਦਿੱਤੀ ਹੈ, ਕਿਉਂਕਿ ਜਿਹੜੇ ਉਹਨਾਂ ਨੂੰ ਚਾਹਣ ਵਾਲੇ ਨੇ, ਫੈਨਸ ਨੇ, ਨਾਮੀ bollywood ਦੇ ਐਕਟਰਸ ਵੀ ਨੇ, ਉਹਨਾਂ ਵੱਲੋਂ ਵੀ ਪੋਸਟ ਤੇ ਜਿਹੜੇ ਕਮੈਂਟ ਕਰਕੇ ਉਹਨਾਂ ਨੂੰ ਜਿਹੜਾ ਹੌਸਲਾ ਦਿੱਤਾ ਜਾ ਰਿਹਾ ਹੈ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। Bollywood ਦੀ ਨਾਮੀ ਗ੍ਰਾਮੀ ਅਦਾਕਾਰਾ archana puran singh shooting ਦੌਰਾਨ ਹਾਦਸੇ ਦਾ ਸ਼ਿਕਾਰ ਹੋ ਗਈ। ਤੁਹਾਨੂੰ ਦੱਸ ਦਈਏ ਕਿ ਰਾਜਕੁਮਾਰ ਰਾਓ ਦੀ ਫਿਲਮ ਦੇ shooting ਕਰ ਰਹੇ ਸਨ, ਇਸ ਦੌਰਾਨ ਉਹ ਹਾਦਸੇ ਦਾ ਸ਼ਿਕਾਰ ਹੋਏ ਨੇ, ਉਹਨਾਂ ਦੇ ਸੱਟ ਲੱਗੀ ਹੈ। ਇਸ ਤੋਂ ਬਾਅਦ ਤੁਰੰਤ ਉਹਨਾਂ ਨੂੰ ਹਸਪੀਟਲ ਦੇ ਵਿੱਚ ਲਿਜਾਇਆ ਗਿਆ। ਨਾਨਾਵਤੀ ਮੈਕਸ ਸੁਪਰ ਸਪੈਸ਼ਲਿਟੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ। ਇਸ ਦੀ ਇੱਕ ਵੀਡੀਓ ਵੀ ਹੈ ਜਿਹੜੀ archana puran singh ਵੱਲੋਂ ਵਲੌਗ ਦੇ ਰੂਪ ਦੇ ਵਿੱਚ ਸਾਂਝੀ ਕੀਤੀ ਗਈ ਹੈ। ਜਦੋਂ ਇਸ ਘਟਨਾ ਦਾ ਪਤਾ ਲੱਗਦਾ ਹੈ ਤਾਂ ਉਹਨਾਂ ਦਾ ਜਿਹੜਾ ਪਰਿਵਾਰ ਆ ਭਾਵੁਕ ਹੋ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ archana puran singh ਦੇ ਫ੍ਰੈਕਚਰ ਹੋਇਆ ਕੂਹਣੀ ਤੇ ਜਿਹੜੀ ਉਹਨਾਂ ਦੀ shooting ਦੇ ਦੌਰਾਨ ਜਿਹੜੀ ਸੱਟ ਲੱਗਦੀ ਹੈ। ਵੀਡੀਓ ਦੇ ਵਿੱਚ Instagram ਤੇ ਉਹਨਾਂ ਨੇ ਇੱਕ ਵੀਡੀਓ ਸਾਂਝਾ ਕੀਤਾ, ਜਿਸ ਦੇ ਵਿੱਚ ਦਿਖਾਇਆ ਗਿਆ ਕਿ shooting ਚੱਲ ਰਹੀ ਹੁੰਦੀ ਹੈ ਤੇ ਅਚਾਨਕ ਹੀ archana puran singh ਦੇ ਚੀਕਣ ਦੀ ਆਵਾਜ਼ ਹੈ ਜਿਹੜੀ ਸੁਣਾਈ ਦਿੰਦੀ ਹੈ। ਫਿਰ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਜਦੋਂ ਅਰਚਨਾ ਦੇ ਬੇਟੇ ਨੂੰ ਉਸ ਦੇ accident ਅਤੇ surgery ਬਾਰੇ ਪਤਾ ਲੱਗਦਾ ਹੈ ਤਾਂ ਉਹ ਭਾਵੁਕ ਹੋ ਜਾਂਦਾ ਹੈ। ਵੀਡੀਓ ਵਿੱਚ ਇਹ ਵੀ ਦਿਖਾਇਆ ਗਿਆ ਕਿ ਉਹਨਾਂ ਦਾ ਪਤੀ ਪਰਮੀਤ ਦੱਸਦਾ ਹੈ ਕਿ ਅੱਜ ਅਰਚਨਾ ਦਾ accident ਹੋਇਆ ਸੀ, ਕੱਲ ਉਸ ਦਾ ਜਿਹੜਾ operation ਵੀ ਜਿਹੜਾ ਹੈਗਾ, ਤਾਂ ਤੁਹਾਨੂੰ ਦੱਸਦੀ ਕਿ operation ਵੀ ਹੋਇਆ ਤੇ ਉਸ ਤੋਂ ਬਾਅਦ ਅਰਚਨਾ ਦੱਸਦੀ ਕਿ ਉਸਦੇ ਹੱਥ ਤੇ ਜਿਹੜੀ ਸੋਜ ਹੁਣ ਘਟ ਗਈ ਹੈ, ਪਹਿਲਾਂ ਬਹੁਤ ਜ਼ਿਆਦਾ ਸੀ। ਤੇ ਨਾਲ ਹੀ ਵੀਡੀਓ ਦੇ ਕੈਪਸ਼ਨ ਦੇ ਵਿੱਚ ਵੀ ਅਰਚਨਾ ਵੱਲੋਂ ਇਹ ਗੱਲ ਸਾਂਝੀ ਕੀਤੀ ਗਈ ਹੈ ਕਿ ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ, ਮੈਂ ਇਸ ਗੱਲ ਤੇ ਵਿਸ਼ਵਾਸ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਮੈਂ ਠੀਕ ਹਾਂ ਅਤੇ ਪੋਜ਼ਿਟਿਵ ਰਹਿਣ ਦੀ ਕੋਸ਼ਿਸ਼ ਕਰ ਰਹੀ ਹਾਂ। ਤਾਂ ਤੁਹਾਨੂੰ ਦੱਸਦੀ ਕਿ bollywood ਤੋਂ ਵੱਡੀ ਖਬਰ ਇਹ ਸਾਂਝੀ ਕਰ ਰਹੇ ਹਾਂ ਕਿ ਨਾਮੀ ਗ੍ਰਾਮੀ ਅਦਾਕਾਰਾ archana puran singh ਦੇ shooting ਦੌਰਾਨ ਸੱਟ ਲੱਗੀ ਹੈ, ਕੂਹਣੀ ਤੇ ਸੱਟ ਲੱਗੀ ਹੈ, ਫ੍ਰੈਕਚਰ ਹੋਇਆ ਹੈ, ਹਸਪਤਾਲ ਦੇ ਵਿੱਚ ਲਿਜਾਇਆ ਗਿਆ ਜਿੱਥੇ ਉਹਨਾਂ ਦੀ surgery ਕੀਤੀ ਗਈ ਆ। ਵੀਡੀਓ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਸੋਜ ਪਹਿਲਾਂ ਬਹੁਤ ਜ਼ਿਆਦਾ ਸੀ, ਚਿਹਰੇ ਤੇ ਵੀ ਕੁਝ ਨਿਸ਼ਾਨ ਸਨ, ਪਰ ਹੁਣ ਜਿਹੜੀ ਸੋਜ ਹੈ ਘਟ ਗਈ ਹੈ। ਤਾਂ ਵੀਡੀਓ ਨੇ bollywood ਦੇ ਵਿੱਚ ਜਿਹੜੀ ਚਰਚਾ ਛੇੜ ਦਿੱਤੀ ਹੈ, ਕਿਉਂਕਿ ਜਿਹੜੇ ਉਹਨਾਂ ਨੂੰ ਚਾਹਣ ਵਾਲੇ ਨੇ, ਫੈਨਸ ਨੇ, ਨਾਮੀ bollywood ਦੇ ਐਕਟਰਸ ਵੀ ਨੇ, ਉਹਨਾਂ ਵੱਲੋਂ ਵੀ ਪੋਸਟ ਤੇ ਜਿਹੜੇ ਕਮੈਂਟ ਕਰਕੇ ਉਹਨਾਂ ਨੂੰ ਜਿਹੜਾ ਹੌਸਲਾ ਦਿੱਤਾ ਜਾ ਰਿਹਾ ਹੈ।